ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਵੀਂ ਸਿਹਤ ਕ੍ਰਾਂਤੀ ਲਿਆਂਦੀ ਗਈ, ਜਿਸ ਵਿੱਚ ਆਮ ਆਦਮੀ ਕਲੀਨਿਕਾਂ ਦੀ ਸ਼ੁਰੂਆਤ ਕਰਕੇ ਲੋਕਾਂ ਨੂੰ ਆਪਣੇ ਘਰਾਂ ਦੇ ਨੇੜੇ ਹੀ ਸਿਹਤ ਸਹੂਲਤਾਵਾਂ ਦਿੱਤੀਆਂ ਗਈਆਂ, ਜਿਸ ਦਾ 2 ਕਰੋੜ ਤੋਂ ਵੱਧ ਲੋਕ ਲਾਭ ਚੱਕ ਚੁੱਕੇ ਨੇ। ਖਾਸ ਕਰਕੇ ਮਹਿਲਾਵਾਂ ਤੇ ਬਜ਼ੁਰਗਾਂ ਨੂੰ ਇਸ ਦਾ ਸਭ ਤੋਂ ਜ਼ਿਆਦਾ ਫਾਇਦਾ ਮਿਲ ਰਿਹਾ ਹੈ।
ਤੇ 38 ਪਲੱਸ ਟੈਸਟ ਬਿਲਕੁਲ ਫ੍ਰੀ ਆਫ ਕਾਸਟ ਹੁੰਦੇ ਨੇ ਤੇ ਇੱਥੇ ਮੋਸਟਲੀ ਹਾਈਪਰਟੈਂਸ਼ਨ ਤੇ ਸ਼ੂਗਰ ਤੇ ਟਾਈਫਾਇਡ ਦੇ ਪੇਸ਼ੈਂਟਸ ਆਉਂਦੇ ਨੇ, ਜਿਨ੍ਹਾਂ ਨੂੰ ਫ੍ਰੀ ਆਫ ਕਾਸਟ ਸਾਰੀ ਦਵਾਈਆਂ ਮਿਲਦੀਆਂ ਹਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੈਂ ਆਮ ਆਦਮੀ ਕਲੀਨਿਕ ਮਾਤਾ ਗੁਜਰੀ ਸਾਹਿਬ ਸ਼ਿਮਲਾਪੁਰੀ ਫਾਰਮੇਸੀ ਆਫਿਸਰ ਹਾਂ। ਇੱਥੇ ਗਵਰਨਮੈਂਟ ਵੱਲੋਂ ਸਾਨੂੰ ਸਾਰੀਆਂ ਮੈਡੀਸਨ ਹਰ ਟਾਈਮ ਅਵੇਲੇਬਲ ਰਹਿੰਦੀਆਂ ਨੇ।
ਹੁਣ ਪੰਜਾਬ ਦੇ ਵਿੱਚ 881 ਆਮ ਆਦਮੀ ਕਲੀਨਿਕ ਲੋਕਾਂ ਦੀ ਸੇਵਾ ਕਰ ਰਹੇ ਨੇ, ਜਿਸ ਵਿੱਚ 47 ਕਿਸਮਾਂ ਦੇ ਟੈਸਟ ਤੇ 107 ਕਿਸਮ ਦੀਆਂ ਦਵਾਈਆਂ ਮਰੀਜ਼ਾਂ ਨੂੰ ਮੁਫਤ ਦਿੱਤੀਆਂ ਜਾ ਰਹੀਆਂ ਨੇ। ਹੁਣ ਪੰਜਾਬ ਸਰਕਾਰ ਦਾ ਟੀਚਾ ਸੂਬੇ ਭਰ ਦੇ ਵਿੱਚ 1000 ਤੋਂ ਵੱਧ ਕਲੀਨਿਕ ਖੋਲ੍ਹਣ ਦਾ ਹੈ।
881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ। ਸੋ ਅੱਜ ਇਹ 3000 ਗਰਾਊਂਡ ਦਾ ਜਿਹੜਾ ਬੀੜਾ ਚੁੱਕਿਆ ਹੈ, ਇਹਦੇ ਨਾਲ ਬੱਚੇ ਜਿਹੜੇ ਨੇ ਉਹਨਾਂ ਦਾ ਆਪਦੇ ਸਰੀਰ ਨਾਲ ਪਿਆਰ ਹੋਊਗਾ। ਉਹ ਆ ਜਿਹੜਾ ਨਸ਼ਿਆਂ ਨੁਸ਼ਿਆਂ ਦਾ ਦੌਰ ਚੱਲਿਆ, ਉਹਨਾਂ ਤੋਂ ਬਚਣਗੇ, ਉਹਨਾਂ ਨੂੰ ਕੁਛ ਨਾ ਕੁਛ ਚਿਣਗ ਮਿਲੂਗੀ, ਇੱਕ ਮੰਜ਼ਿਲ ਮਿਲੂਗੀ ਕਿ ਮੈਂ ਉੱਥੇ ਪਹੁੰਚਣਾ ਹੈ, ਕੋਚ ਮਿਲਣਗੇ। ਜਿਹੜੀ ਮਰਜ਼ੀ ਗੇਮ ਨੂੰ ਤੁਸੀਂ ਪਿਆਰ ਕਰਦੇ ਹੋ, ਖੇਡਾਂ ਜਿਹੜੀਆਂ ਨੇ, ਇੱਕੋ ਇੱਕ ਚੀਜ਼ ਹੈ ਜੀ ਖੇਡਾਂ, ਜਿਹਦੇ ਵਿੱਚ ਜਿੱਤਣ ਵਾਲਾ ਤੇ ਹਾਰਨ ਵਾਲਾ ਬਾਅਦ ਚ ਹੱਥ ਮਿਲਾਉਂਦੇ ਨੇ। ਹੋਰ ਕਿਸੇ ਗੇਮ 'ਚ, ਹੋਰ ਕਿਸੇ ਫੀਲਡ 'ਚ ਇਦਾਂ ਨਹੀਂ ਹੁੰਦਾ। ਜੇ ਦੋ ਦੇਸ਼ਾਂ ਦੀ ਲੜਾਈ ਲੱਗ ਜੇ, ਇੱਕ ਦੇਸ਼ ਜਿੱਤ ਜਾਂਦਾ, ਇੱਕ ਹਾਰ ਜਾਂਦਾ, ਹੱਥ ਥੋੜੀ ਮਿਲਾਉਂਦੇ ਨੇ। ਕਹਿੰਦੇ ਨੇ ਕੋਈ ਨਹੀਂ, ਬਦਲਾ ਲਵਾਂਗੇ 2-4 ਸਾਲਾਂ ਨੂੰ। ਬੋਲਣੋਂ ਹਟ ਜਾਂਦੇ ਨੇ, ਬਾਰਡਰ ਬੰਦ ਹੋ ਜਾਂਦੇ ਨੇ, ਵਪਾਰ ਜਾਂ ਕੋਈ ਆਉਣਾ ਜਾਣਾ ਲੋਕਾਂ ਦਾ ਬੰਦ ਹੋ ਜਾਂਦਾ। ਆਪਾਂ ਤਾਂ ਭੁਗਤ ਭੋਗੀ ਆ ਇਸ ਗੱਲ ਦੇ। ਸੋ ਖੇਡਾਂ ਹੀ ਨੇ ਜਿਹੜੀਆਂ ਸਪੋਰਟਸਮੈਨਸ਼ਿਪ ਸਪਿਰਿਟ ਸਿਖਾਉਂਦੀਆਂ ਨੇ, ਖੇਡਾਂ ਹੀ ਨੇ ਜਿਹੜਾ ਤੁਹਾਨੂੰ ਹਾਰ ਮੰਨਣਾ ਸਿਖਾਉਂਦੀਆਂ ਨੇ। ਜਿਹੜਾ ਹਾਰਦਾ ਉਹ ਜਿੱਤਣ ਵਾਲੇ ਨੂੰ ਕਹਿੰਦਾ ਤੁਸੀਂ ਬਹੁਤ ਵਧੀਆ ਖੇਡੇ ਅੱਜ, ਤੁਹਾਨੂੰ ਵਧਾਈਆਂ ਬਹੁਤ ਬਹੁਤ। ਤੇ ਜਿਹੜਾ ਜਿੱਤਦਾ ਉਹ ਕਹਿੰਦਾ ਹਾਰਡ ਲੱਕ, ਤੁਸੀਂ ਵੀ ਬਹੁਤ ਵਧੀਆ ਕੰਪੀਟੀਸ਼ਨ ਦਿੱਤਾ, ਅਗਲੀ ਵਾਰ ਸਹੀ।
ਸੋ ਖੇਡ ਨਹੀਂ ਹਾਰਨੀ ਚਾਹੀਦੀ। ਮੈਚ ਤਾਂ ਚੱਲਦੇ ਰਹਿੰਦੇ ਆ, ਹਾਰ ਜਿੱਤ ਚੱਲਦੀ ਰਹਿੰਦੀ ਹੈ, ਖੇਡ ਨਹੀਂ ਹਾਰਨੀ ਚਾਹੀਦੀ। ਇਮਾਨਦਾਰੀ ਨਾਲ ਖੇਡੋ। ਗਰਾਊਂਡ ਦੇ ਵਿੱਚ ਮੱਥਾ ਟੇਕ ਕੇ ਵੜਦੇ ਹਾਂ ਆਪਾਂ, ਤਾਂ ਇਹ ਨਹੀਂ ਹੈਗਾ ਕਿ ਕੋਈ ਬੇਈਮਾਨੀ ਕਰਕੇ ਜਿੱਤ ਗਿਆ ਜਾਂ ਕੋਈ ਫਿਕਸਿੰਗ ਕਰ ਲਈ ਜਾਂ ਕੋਈ ਰਲ ਕੇ ਖੇਡਣ ਲੱਗ ਗਿਆ। ਉਹਦੇ ਨਾਲ ਲੋਕਾਂ ਦਾ ਦਿਲ ਟੁੱਟ ਜਾਂਦਾ ਜੀ। ਲੋਕ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਆਪਣੇ ਪੱਠੇ ਲਿਆ ਕੇ ਜਾਂ ਘਰ ਦੇ ਕੰਮ ਨਿਬੇੜ ਕੇ ਟੂਰਨਾਮੈਂਟ ਦੇਖਣ ਆਉਂਦੇ ਆ। ਜੇ ਉਹਨਾਂ ਨੂੰ ਪਤਾ ਲੱਗੇ ਯਾਰ ਇਹ ਤਾਂ ਆਪ ਚ ਰਲੇ ਹੋਏ ਨੇ, ਉਹ ਫਿਰ ਕਹਿੰਦੇ ਯਾਰ ਅਗਲੀ ਵਾਰ ਨਹੀਂ ਦੇਖਣਾ। ਫਿਰ ਲੋਕਾਂ ਦਾ ਦਿਲ ਟੁੱਟ ਜਾਂਦਾ। ਗੇਮ ਵਧੀਆ ਹੋਵੇ, ਹਾਰ ਜਿੱਤ ਚੱਲਦੀ ਰਹਿੰਦੀ ਹੈ। ਸੋ ਇਸ ਕਰਕੇ ਅੱਜ ਤੁਹਾਡਾ ਇੰਨੀ ਭਾਰੀ ਗਿਣਤੀ 'ਚ ਇੱਥੇ ਆਉਣਾ ਇਸ ਗੱਲ ਦਾ ਸੰਕੇਤ ਹੈ ਕਿ ਤੁਸੀਂ ਖੇਡਾਂ ਨੂੰ ਵੀ ਪਿਆਰ ਕਰਦੇ ਹੋ, ਖਿਡਾਰੀਆਂ ਨੂੰ ਵੀ ਪਿਆਰ ਕਰਦੇ ਹੋ ਔਰ ਤੁਸੀਂ ਪੰਜਾਬ ਨੂੰ ਵੀ ਪਿਆਰ ਕਰਦੇ ਹੋ ਕਿ ਪੰਜਾਬ ਜਿਹੜਾ ਉਹ ਦੁਬਾਰੇ ਰੰਗਲਾ ਪੰਜਾਬ ਬਣਨਾ ਚਾਹੀਦਾ। ਸਾਨੂੰ ਪੰਜਾਬ ਨੂੰ ਪੰਜਾਬ ਹੀ ਬਣਾਉਣਾ ਪਊਗਾ, ਕੈਲੀਫੋਰਨੀਆ, ਲੰਡਨ, ਪੈਰਿਸ ਨਹੀਂ ਬਣਾਉਣਾ ਅਸੀਂ। ਸਾਨੂੰ ਤਾਂ ਸਾਡਾ ਗੁਰੂਆਂ ਦੇ ਨਾਂ ਤੇ ਵਸਣ ਵਾਲਾ ਪੰਜਾਬ ਚਾਹੀਦਾ, ਸ਼ਹੀਦਾਂ ਦੇ ਨਾਂ ਤੇ ਵਸਣ ਵਾਲਾ ਪੰਜਾਬ ਚਾਹੀਦਾ। ਕੋਈ ਕਹਿੰਦਾ ਕੈਲੀਫੋਰਨੀਆ ਬਣਾ ਦਿਆਂਗੇ, ਕੋਈ ਕਹਿੰਦਾ ਲੰਡਨ ਬਣਾ ਦਿਆਂਗੇ, ਕੋਈ ਕਹਿੰਦਾ ਪੈਰਿਸ ਬਣਾ ਦਿਆਂਗੇ। ਸਾਨੂੰ ਨਹੀਂ ਚਾਹੀਦੇ, ਸਾਨੂੰ ਤਾਂ ਸਾਡਾ ਪੰਜਾਬ ਹੀ ਮੋੜ ਦਿਓ, ਜਿਹੜਾ ਕੁਸ਼ਤੀਆਂ ਲੜਦਾ ਸੀ, ਕਬੱਡੀਆਂ ਖੇਡਦਾ ਸੀ, ਜਰਨੈਲਾਂ ਕਰਨੈਲਾਂ, ਫੌਜ ਦੇ ਜਰਨੈਲਾਂ ਕਰਨੈਲਾਂ ਵਾਸਤੇ ਮਸ਼ਹੂਰ ਹੁੰਦਾ ਸੀ। ਸਾਨੂੰ ਤਾਂ ਪੰਜਾਬ ਮੋੜ ਦਿਓ। ਕਬੱਡੀ ਟੂਰਨਾਮੈਂਟ ਇੱਥੇ ਹੀ ਹੁੰਦੇ ਸੀ ਬਠਿੰਡੇ, ਇੱਧਰਲੇ ਕਰਾਉਂਦੇ ਹੁੰਦੇ ਸੀ। 7 ਕਰੋੜ ਰੁਪਈਆ ਦੀਪਿਕਾ ਪਾਦੂਕੋਨ ਨੂੰ ਦੇ ਦਿੰਦੇ ਸੀ ਪਲੇਅਰਾਂ ਦੇ, ਹਜੇ ਤੱਕ ਫੀਸ ਨਹੀਂ ਮਿਲੀ ਕਬੱਡੀ ਤੇ ਜਿਹੜੇ ਜਿੱਤੇ ਨੇ, ਹਜੇ ਤੱਕ ਉਹਨਾਂ ਦਾ ਨਾਮ ਨਹੀਂ ਮਿਲਿਆ। ਉਹ ਵੀ ਭੁੱਲ ਭੱਲ ਗਏ, ਛੱਡੋ ਪਰੇ, ਜਦੋਂ ਆਪ ਹੀ ਹਾਰ ਗਏ ਹੁਣ ਬੁਲਾਉਂਦੇ ਵੀ ਚੰਗੇ ਨਹੀਂ ਲੱਗਦੇ ਉਹਨਾਂ ਨੂੰ। ਆਹ ਹਾਲਾਤ ਸੀ ਪਹਿਲਾਂ ਖੇਡਾਂ ਦੇ, ਕੁਛ ਨਹੀਂ ਪਤਾ ਸੀ। ਜਿਹੜੇ ਖੇਡ ਮੰਤਰੀ ਬਣਦੇ ਸੀ ਉਹਨਾਂ ਨੂੰ ਕੁਛ ਨਹੀਂ ਪਤਾ ਸੀ। ਸਾਡੇ ਇਲਾਕੇ 'ਚ ਸਾਨੂੰ ਪਤਾ ਹੈ, ਤੁਸੀਂ ਦੇਖ ਲਓ ਵੀ ਚਲੋ ਹੁਣ ਦੁਨੀਆ ਤੇ ਨਹੀਂ ਰਹੇ ਸੁਖਦੇਵ ਸਿੰਘ ਢੀਂਡਸਾ ਜੀ, ਇੰਡੀਅਨ ਸਾਈਕਲ ਐਸੋਸੀਏਸ਼ਨ ਦੇ ਪ੍ਰਧਾਨ ਸੀ। ਤੁਸੀਂ ਸਾਈਕਲ ਚੜ੍ਹ ਕੇ ਚਲਾਉਣਾ ਤਾਂ ਦੂਰ ਗੱਲ ਹੈ, ਜੇ ਐਂ ਤੋਰਨਾ ਵੀ ਹੋਵੇ ਤਾਂ ਵੀ ਤੋਰ ਨਹੀਂ ਸਕਦੇ ਸੀਗੇ। ਯਾਰ ਜਿਹੜੇ ਬੰਦਿਆਂ ਨੂੰ ਕੁਝ ਪਤਾ ਸਾਈਕਲਿੰਗ ਬਾਰੇ, ਸਾਈਕਲਿੰਗ ਸਾਡੇ ਬੱਚੇ ਜਿਹੜੇ ਪੁਰਾਣੇ ਪਲੇਅਰ ਨੇ ਉਹਨਾਂ ਨੂੰ ਕੋਚ ਲਾਓ। ਅਸੀਂ 300 ਕੋਚ ਹੁਣ ਦਿੱਤਾ ਹੈ, ਜਿਹੜੀਆਂ ਜਿਹੜੀਆਂ ਗੇਮਾਂ ਦੇ ਵਿੱਚ ਉਹਨੇ ਮੱਲਾਂ ਮਾਰੀਆਂ ਨੇ ਉਹਨਾਂ ਨੂੰ ਕਿਹਾ ਤੁਸੀਂ ਹੋਰ ਬੱਚੇ ਜਿਹੜੇ ਨੇ ਓਲੰਪਿਕ ਦੇ ਪੋਡੀਅਮ ਤੇ ਲੈ ਕੇ ਜਾਓ, ਅਸੀਂ ਤੁਹਾਡੀਆਂ ਤਨਖਾਹਾਂ ਵੀ ਵਧਾਉਂਦੇ ਹਾਂ, ਅਸੀਂ ਤੁਹਾਨੂੰ ਡਿਸਟ੍ਰਿਕਟ ਸਪੋਰਟਸ ਅਫਸਰ ਲਾਉਂਦੇ ਹਾਂ, ਹੈੱਡ ਕੋਚ ਲਾਉਂਦੇ ਹਾਂ, ਤੁਸੀਂ ਹੋਰ ਬੱਚੇ ਜਿਹੜੇ ਨੇ ਉਹਨਾਂ ਨੂੰ ਉਤਸ਼ਾਹਿਤ ਕਰੋ। ਜਿਸਕਾ ਕਾਮ ਉਸੀ ਕੋ ਸਾਜੇ।
ਸਾਰੇ ਹੀ ਨਹੀਂ ਤਾਂ ਐਸੋਸੀਏਸ਼ਨਾਂ ਜਿਹੜੀਆਂ ਉਹ ਰਾਜਨੀਤਿਕ ਲੋਕਾਂ ਕੋਲੇ ਆ, ਬਸ ਓਲੰਪਿਕ ਜਾਣ ਦਾ ਇੱਕ ਬਹਾਨਾ ਬਣਾ ਲੈਂਦੇ ਆ। ਉਸੇ ਜਹਾਜ਼ 'ਚ ਪਲੇਅਰ ਜਾਂਦੇ ਹੁੰਦੇ, ਉਸੇ ਜਹਾਜ਼ 'ਚ ਉਹ ਜਾਂਦੇ ਹੁੰਦੇ, ਉਹ ਫਸਟ ਕਲਾਸ ਦੀਆਂ ਸੀਟਾਂ ਤੇ ਜਾਂਦੇ, ਪਲੇਅਰ ਵਿਚਾਰੇ ਪਿੱਛੇ ਬੈਠੇ ਹੁੰਦੇ ਆ। ਉਹ ਬਸ ਓਲੰਪਿਕ 'ਚ ਉੱਥੇ ਸਰਕਾਰੀ ਖਰਚਿਆਂ ਤੇ ਮੌਜਾਂ ਕਰੇ ਆਉਂਦੇ ਆ। ਅਸੀਂ ਪਲੇਅਰਾਂ ਨੂੰ ਪਹਿਲਾਂ ਪੈਸੇ ਦਿੰਨੇ ਆ। ਬਹੁਤ ਸਾਰੇ ਮੈਂ ਦੇਖਦਾ, ਮੈਂ ਜਦੋਂ ਲੰਘਦੇ ਆ ਸੂਇਆਂ ਦੀਆਂ ਪਟੜੀਆਂ ਤੇ ਜਾਂ ਸੜਕਾਂ ਦੇ ਕਿਨਾਰਿਆਂ ਤੇ ਪਲੇਅਰ ਸਾਡੇ ਨੰਗੇ ਪੈਰੀਂ ਭੱਜਦੇ ਫਿਰਦੇ ਹੁੰਦੇ ਆ। ਮੈਂ ਰੋਕ ਲੈਣਾ ਕਈਆਂ ਨੂੰ, ਯਾਰ ਨੰਗੇ ਪੈਰੀਂ ਰਾਤ ਨੂੰ ਇੰਨਾ ਰਿਸਕ ਲਈ ਜਾਂਦੇ ਹੋ ਸੜਕ ਤੇ, ਕੀ ਕਰੀਏ ਜੀ? ਕਹਿੰਦੇ ਬੂਟ ਵੀ ਹੈ ਨਹੀਂ, ਤੇ ਫੌਜ 'ਚ ਭਰਤੀ ਹੋਣਾ ਜਾਂ ਪੁਲਿਸ 'ਚ ਭਰਤੀ ਹੋਣਾ ਜਾਂ ਖੇਡਾਂ 'ਚ ਜਾਣਾ। ਤਾਂ ਅਸੀਂ ਫੈਸਲਾ ਕੀਤਾ ਕਿ 8 ਲੱਖ ਰੁਪਈਆ ਉਸ ਪਲੇਅਰ ਨੂੰ ਪਹਿਲਾਂ ਦਿਓ ਤੇ ਉਹਨੂੰ ਉਹੀ ਜੈਵਲਿਨ ਕੁਸ਼ਤੀ ਵਾਸਤੇ ਉਹੀ ਗੱਦਾ ਮਿਲੇ ਜਿਹੜਾ ਓਲੰਪਿਕ 'ਚ ਵਰਤਿਆ ਜਾਂਦਾ ਹੈ। ਇੱਥੇ ਮਿੱਟੀ ਤੇ ਪ੍ਰੈਕਟਿਸ ਕਰਦੇ ਆ, ਉੱਥੇ ਗੱਦੇ ਹੋਰ ਨੇ, ਗ੍ਰਿਪ ਹੀ ਨਹੀਂ ਬਣਦੀ ਜਾ ਕੇ ਜੀ। ਸਾਨੂੰ ਕੀ ਪਤਾ ਜੀ, ਅਸੀਂ ਤਾਂ ਕਦੇ ਗੱਦੇ ਤੇ ਕੁਸ਼ਤੀ ਹੀ ਨਹੀਂ ਕੀਤੀ। ਪਹਿਲਾਂ ਪੈਸੇ ਦਿੰਨੇ ਆ, ਜਦੋਂ ਉਹ ਪਲੇਅਰ ਆਪਦੇ ਬਲਬੂਤੇ ਨਾਲ ਕੋਈ ਮੈਡਲ ਜਿੱਤ ਲਿਓ ਤਾਂ ਹਰੇਕ ਹੀ ਆ ਜਾਂਦਾ ਫੋਟੋ ਖਿਚਾਉਣ ਉਹਦੇ ਨਾਲ, ਉਦੋਂ ਹਰੇਕ ਆ ਜਾਂਦਾ। ਪਹਿਲਾਂ ਉਹਨੂੰ ਤਿਆਰੀ ਕਰਨ ਵਾਸਤੇ ਤਾਂ ਉਹਨੂੰ ਓਲੰਪਿਕ ਲੈਵਲ ਦਾ ਸਮਾਨ ਮਿਲੇ ਨਾ। ਸੋ ਸਾਡੇ ਬੱਚੇ ਜਿਹੜੇ ਨੇ ਉਹਨਾਂ 'ਚ ਕੋਈ ਕਮੀ ਨਹੀਂ ਕਿਸੇ ਕਿਸਮ ਦੀ। ਮਿਲਖਾ ਸਿੰਘ ਤੋਂ ਲੈ ਕੇ ਦਾਰਾ ਸਿੰਘ ਤੋਂ ਲੈ ਕੇ ਸਾਡੇ ਪਲੇਅਰ ਜਿਹੜੇ ਨੇ ਉਹਨਾਂ ਨੇ ਮੱਲਾਂ ਮਾਰੀਆਂ ਨੇ। ਪਦਮ ਸ਼੍ਰੀ, ਅਰਜਨ ਅਵਾਰਡ ਸਭ ਤੋਂ ਵੱਧ ਸਾਡੇ ਕੋਲੇ ਨੇ।